ਆਪ ਦੇਖ ਰਹੇ ਹੋ Daily Public Live। Pathankot ਵਿੱਚ ਕਰਾਈ ਗਈ ਮੌਕ ਡਰਿੱਲ, ਵੱਖ-ਵੱਖ ਵਿਭਾਗਾਂ ਦੇ ਵੱਲੋਂ ਜੰਗ ਨਾਲ ਨਜਿੱਠਣ ਦਾ ਅਭਿਆਸ ਕੀਤਾ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੰਗ ਨਾਲ ਨਜਿੱਠਣ ਲਈ ਵੱਖ-ਵੱਖ ਵਿਭਾਗਾਂ ਵੱਲੋਂ ਮੌਕ ਡਰਿੱਲ ਕਰਕੇ ਅਭਿਆਸ ਕੀਤਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਐਸਡੀਐਮ ਪਠਾਨਕੋਟ ਅਰਸ਼ਦੀਪ ਸਿੰਘ ਲੁਬਾਣਾ ਨੇ ਦੱਸਿਆ ਕਿ ਇਸ ਮੌਕ ਡਰਿੱਲ ਵਿੱਚ police, civil defence, health department, fire brigade, ਆਪਦਾ ਮਿੱਤਰਾਂ ਨੇ ਭਾਗ ਲਿਆ। ਉਹਨਾਂ ਦੱਸਿਆ ਕਿ ਲੋਕਾਂ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈ, ਇਹ ਮਾਤਰ ਜੰਗ ਨਾਲ ਨਜਿੱਠਣ ਦਾ ਅਭਿਆਸ ਕੀਤਾ ਗਿਆ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਸ ਮੌਕ ਡਰਿੱਲ ਵਿੱਚ ਲੋਕ ਆਪਣਾ ਸਹਿਯੋਗ ਦੇਣ। ਉਹਨਾਂ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਲੋਕਾਂ ਦੇ ਨਾਲ ਖੜ੍ਹਾ ਹੈ, ਕਿਸੇ ਨੂੰ ਵੀ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ ਹੈ। ਉਹਨਾਂ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਜੋ ਵੀ ਗਾਈਡਲਾਈਨ ਜਾਰੀ ਕੀਤੀਆਂ ਜਾਂਦੀਆਂ ਹਨ, ਲੋਕ ਉਹਨਾਂ ਦੀ ਪਾਲਣਾ ਕਰਨ ਤਾਂ ਜੋ ਐਮਰਜੈਂਸੀ ਦੌਰਾਨ ਤੇ ਬਚਾਅ ਕੀਤਾ ਜਾ ਸਕੇ।
ਦੇ ਵਿੱਚ ਉਤਪੰਨ ਜਿਹੜੀ ਹੈ ਸੁਰੱਖਿਆ ਵਿਵਸਥਾ ਨੂੰ ਲੈ ਕੇ ਕੀ ਕਹਿਣਾ ਸਰ ਤੁਹਾਡਾ?
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਇੱਥੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਸਰਕਾਰ ਦੇ ਦਿਸ਼- ਦਿਸ਼ਾ ਨਿਰਦੇਸ਼ਾਂ ਅਨੁਸਾਰ ਮੌਕ ਡਰਿੱਲ ਜਿਹੜੀ ਆ ਉਹ ਅੱਜ ਕੀਤੀ ਗਈ ਹੈ। ਅ, ਉਹਦੇ ਵਾਸਤੇ ਅੱਜ ਇੱਥੇ ਰੇਲਵੇ ਸਟੇਸ਼ਨ ਜਿਹੜਾ ਉਹ ਵੈਨਿਊ ਬਣਾਇਆ ਗਿਆ ਸੀਗਾ। ਮੌਕ ਡਰਿੱਲ ਦਾ ਜਿਹੜਾ ਮੁੱਖ ਮੰਤਵ ਹੈ, it is not ਕੋਈ ਆਸ਼ੰਕਾ ਦਾ ਜਾਂ ਇਦਾਂ ਦੀ ਐਪਰੀਹੈਂਸ਼ਨ ਨਹੀਂ, ਬਟ ਅਦਰਵਾਈਜ਼ ਇਨ ਕੇਸ ਜੇ ਕਦੀ ਵੀ ਇਦਾਂ ਦੀ ਕੋਈ ਸਥਿਤੀ ਆਉਂਦੀ ਹੈ ਤੇ ਉਹਦੇ ਵਿੱਚ ਕਿਵੇਂ ਸਾਡੇ ਵੱਖ-ਵੱਖ ਡਿਪਾਰਟਮੈਂਟ, ਪਾਰਟਿਕੂਲਰਲੀ ਜਿਹੜੇ ਇਹਦੇ ਨਾਲ ਰਿਲੇਟਡ ਹੈ, ਪੁਲਿਸ ਡਿਪਾਰਟਮੈਂਟ, ਮੈਡੀਕਲ ਟੀਮਸ ਔਰ ਫਾਇਰ ਬ੍ਰਿਗੇਡ, ਇਸ ਤੋਂ ਸਿਵਾ ਸਾਡੇ ਸਿਵਲ ਡਿਫੈਂਸ ਔਰ ਆਪਦਾ ਮਿੱਤਰ ਜਿਹੜੇ ਹੋਰ ਵਲੰਟੀਅਰਸ ਨੇ, ਉਹਨਾਂ ਨੂੰ ਕਿੱਦਾਂ ਅਸੀਂ ਚੈਨਲਾਈਜ਼ ਕਰ ਸਕਦੇ, ਕਿਵੇਂ ਸਟ੍ਰੀਮਲਾਈਨ ਕਰ ਸਕਦੇ ਹਾਂ ਔਰ ਜਿਹੜੀਆਂ ਕਈ ਵਾਰੀ ਇਨਐਡਵਰਟੈਂਟ ਜਿਹੜੇ ਕੋਈ ਐਰਰ ਰਹਿ ਜਾਂਦੇ ਆ ਕਰਦੇ ਕਰਾਉਂਦੇ, ਅ, ਉਹ ਫੇਰ ਹੀ ਪਤਾ ਲੱਗਦਾ। ਸੋ ਮੌਕ ਡਰਿਲ ਦੇ ਰਾਹੀਂ ਅੱਜ ਅਸੀਂ ਉਹ ਕੋਸ਼ਿਸ਼ ਕੀਤੀ ਹੈ ਕਿ ਇੱਕ ਵਾਰੀ ਇੱਥੇ ਪ੍ਰੈਕਟੀਕਲੀ ਉਹ ਸਿਚੁਏਸ਼ਨ ਨੂੰ ਜਿੰਨਾ ਕੁ ਅੱਜ ਮੌਕ ਦੇ ਜ਼ਰੀਏ ਉਹਨੂੰ ਅ, ਦੁਹਰਾਇਆ ਜਾ ਸਕੇ। ਸੋ ਉਹਦੇ ਵਿੱਚ ਅੱਜ ਕਾਫੀ ਅੱਛਾ ਰਿਸਪਾਂਸ ਜਿਹੜਾ ਇਨ ਜਨਰਲ ਮਿਲਿਆ।
ਸਰ, ਆਪਰੇਸ਼ਨ ਸ਼ੀਲਡ ਹੋਰ ਕਿਹਨਾਂ ਇਲਾਕਿਆਂ ਦੇ ਵਿੱਚ ਚੱਲ ਰਿਹਾ ਹੈਗਾ ਪਠਾਨਕੋਟ ਦੇ ਵਿੱਚ?
ਆ ਪਠਾਨਕੋਟ ਦੇ ਵਿੱਚ ਫਿਲਹਾਲ ਜਿਹੜਾ ਇੱਕ ਇਹੀ ਹੈ ਔਰ ਇੱਕ ਮੌਕ ਡਰਿਲ ਰਾਤ ਨੂੰ ਵੀ ਇੱਕ ਕੀਤੀ ਜਾਏਗੀ ਜਿਹੜੀ ਬਲੈਕਆਊਟ ਦੇ ਸੰਬੰਧੀ ਹੋਏਗੀ। ਅਦਰਵਾਈਜ਼ ਇਹਨਾਂ ਦੋਵਾਂ ਤੋਂ ਸਿਵਾ ਤੀਸਰਾ ਅਜੇ ਤੱਕ ਫਿਲਹਾਲ ਇਦਾਂ ਦਾ ਕੋਈ ਨਹੀਂ।
ਰਾਤ ਨੂੰ ਬਲੈਕ ਆਊਟ ਨੂੰ ਲੈ ਕੇ ਕਈ ਲੋਕਾਂ ਦੇ ਵਿੱਚ ਪੈਨਿਕ ਵੀ ਕ੍ਰੀਏਟ ਹੈਗਾ, ਉਹ ਥੋੜਾ ਕਲੀਅਰ ਕਰ ਦਿਓ।
ਨਹੀਂ, ਇਹਦੇ ਵਿੱਚ ਦੇਖੋ ਜੀ, ਜਿਹੜੀ ਮੌਕ ਡਰਿਲ ਹੈ, ਮੌਕ ਡਰਿਲ ਇੱਕ ਰੈਗੂਲਰ ਰੂਟੀਨ ਐਕਸਰਸਾਈਜ਼ ਵੀ ਹੈ, ਸਮੇਂ-ਸਮੇਂ ਤੇ ਜਿਹੜੇ ਅਲੱਗ-ਅਲੱਗ ਸਮੇਂ ਤੇ ਹੁੰਦੀ ਰਹਿੰਦੀ ਹੈ। ਇਸ ਵੇਲੇ ਜਿਹੜੀ ਆ ਉਹ ਜਿਹੜੇ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਜੋ- ਜਿਵੇਂ ਮਿਲੀ ਹੈ, ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਹੀ ਉਹਨੂੰ ਕੀਤੀ ਜਾ ਰਹੀ ਹੈ। ਕਿਸੇ ਨੂੰ ਵੀ ਘਬਰਾਉਣ ਦੀ ਉਹਦੇ ਵਿੱਚ ਲੋੜ ਨਹੀਂ ਹੈ, ਸਿਰਫ ਇੱਕ ਰਿਹਰਸਲ ਸੌਰਟ ਆਫ ਹੈ। ਸੋ ਲੋਕਾਂ ਵਾਸਤੇ ਵੀ ਇਹ ਹੈ ਕਿ ਕਿਹੜੀ ਚੀਜ਼ ਹੈ ਇਹਤਿਆਤ, ਜਿਹੜੇ ਡੂਜ਼ ਐਂਡ ਡੋਂਟਸ ਹੈ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ, ਇਨ ਕੇਸ ਕਿਤੇ ਕੱਲ੍ਹ ਨੂੰ ਸਿਚੁਏਸ਼ਨ ਉੱਪੜਦੀ ਹੈ ਤੇ ਉਹਦੇ ਵਿੱਚ ਕੀ ਕਰਨਾ ਚਾਹੀਦਾ, ਕਿਹੜੀ ਚੀਜ਼ ਕਰਨੀ ਚਾਹੀਦੀ। ਸੋ ਲੋਕਾਂ ਨੂੰ ਵੀ ਸਾਡੀ ਇਹੀ ਅਪੀਲ ਹੈ, ਪੂਰੇ ਪਠਾਨਕੋਟ ਨਿਵਾਸੀਆਂ ਨੂੰ ਇਹਦੇ ਵਿੱਚ ਸਹਿਯੋਗ ਕਰਨ।
ਕਿਹੜੀ ਕਿਹੜੀਆਂ ਟੀਮਾਂ ਸਰ ਸ਼ਾਮਿਲ ਸੀ ਇਸ ਵਿੱਚ?
ਹਾਂਜੀ?
ਕਿਹੜੀਆਂ ਕਿਹੜੀਆਂ ਟੀਮਾਂ ਸ਼ਾਮਿਲ ਸੀ?
ਅ, ਅੱਜ ਇਹਦੇ ਵਿੱਚ ਸਿਵਲ ਡਿਫੈਂਸ ਟੀਮਾਂ, police team, medical team, fire brigade ਦੀ ਟੀਮ ਔਰ ਇਸ ਦੇ ਨਾਲ ਆਪਦਾ ਮਿੱਤਰ ਕਰਕੇ ਇੱਕ ਟੀਮ ਹੈ। ਸੋ ਇਹ ਪੰਜ ਟੀਮਾਂ ਮੋਟੇ ਤੌਰ ਤੇ ਜਿਹੜੀਆਂ ਅੱਜ ਉਹਨਾਂ ਦੀ ਰਿਹਰਸਲ। Thank you.